ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਅੱਜ ਦਿਨ ਚੜ੍ਹਦੇ ਹੀ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਪੰਜਾਬ ਪੁਲਿਸ ਦੇ ਵੱਲੋਂ ਇੱਕ ਇਲਾਕੇ ਦੇ ਵਿੱਚ ਰੇਡ ਕੀਤੀ ਗਈ ਹੈ। ਘਰਾਂ ਦੇ ਵਿੱਚ ਪੁਲਿਸ ਦਾਖਲ ਹੁੰਦੀ ਹੈ, ਹਰ ਇੱਕ ਚੀਜ਼ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਹੈ, ਭਾਵੇਂ ਉਹ ਕੋਈ ਹੋਰ ਸਮਾਨ ਸੀ ਜਾਂ ਫਿਰ ਲੋਕਾਂ ਦੇ ਕੱਪੜੇ ਸਨ। ਹਰ ਇੱਕ ਚੀਜ਼ ਨੂੰ ਬਰੀਕੀ ਦੇ ਨਾਲ ਦੇਖਿਆ ਗਿਆ ਹੈ ਤੇ ਇਸ ਦੌਰਾਨ ਪੁਲਿਸ ਦੇ ਹੱਥ ਵੱਡੀ ਸਫਲਤਾ ਵੀ ਲੱਗੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਕਿ ਕਿਸ ਤਰੀਕੇ ਦੇ ਨਾਲ ਅੱਜ ਪੁਲਿਸ ਨੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਫਰੋਲਾ ਫਰਾਲੀ ਕੀਤੀ ਹੈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਹੈ ਨਸ਼ੇ ਦੇ ਨਾਮ ਤੇ ਬਦਨਾਮ ਹੈ ਅਤੇ ਪੁਲਿਸ ਨੇ ਅੱਜ ਇਸ ਇਲਾਕੇ ਦੇ ਵਿੱਚ ਤੜਕਸਾਰ ਰੇਡ ਕੀਤੀ ਹੈ, ਜਦੋਂ ਲੋਕ ਹਾਲੇ ਉੱਠਣ ਦੀ ਤਿਆਰੀ ਕਰ ਰਹੇ ਸਨ। ਦੱਸ ਦਈਏ ਕਿ Bathinda ਦੇ ਬਸਤੀ ਬੀੜ ਤਲਾਬ ਇਲਾਕੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਅੱਜ ਤੜਕਸਾਰ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਪੁਲਿਸ ਨੇ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਹੈ, ਕੁਝ ਸ਼ੱਕੀ ਵਾਹਨ ਜਿਹੜੇ ਨੇ ਉਹ ਕਬਜ਼ੇ ਦੇ ਵਿੱਚ ਲਏ ਗਏ ਨੇ ਤੇ ਇੱਕ ਘਰ ਦੇ ਵਿੱਚੋਂ ਦਾਰੂ ਵੀ ਮਿਲੀ ਹੈ, ਅਜਿਹੀ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਤਾਂ ਪੁਲਿਸ ਅਧਿਕਾਰੀ ਨੇ ਇਸ ਰੇਡ ਤੋਂ ਬਾਅਦ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਾਹਿਬ Bathinda ਵੱਲੋਂ ਪੰਜਾਬ ਸਰਕਾਰ ਦੀ ਐਂਟੀ ਡਰੱਗ ਕੈਂਪੇਨ ਦੇ ਤਹਿਤ ਪਲੈਨਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਇਹ ਜਿਹੜੇ ਹੌਟਸਪੌਟ ਨੇ Bathinda ਡਿਸਟ੍ਰਿਕਟ ਦੇ, ਜਿਹਦੇ ਵਿੱਚ ਡਰੱਗ ਦੀ ਸਮੱਸਿਆ ਜ਼ਿਆਦਾ ਹੈ ਜਾਂ ਜਿੱਥੇ FIR ਜ਼ਿਆਦਾ ਰਜਿਸਟਰ ਹੁੰਦੀ ਹੈ ਜਾਂ ਰਿਕਵਰੀ ਜ਼ਿਆਦਾ ਹੁੰਦੀ ਹੈ, ਉਹ ਏਰੀਆ ਆਇਡੈਂਟੀਫਾਈ ਕੀਤੇ ਨੇ, ਜਿੱਦਾਂ ਬਸਤੀ ਬੀੜ ਤਲਾਬ ਹੈ, ਧੋਬੀਆਣਾ ਬਸਤੀ ਹੈ, ਬਸਤੀ ਖੇਤਾ ਸਿੰਘ ਹੈ। ਸੋ ਇਹਦੀ ਆਇਡੈਂਟੀਫਿਕੇਸ਼ਨ ਤੋਂ ਬਾਅਦ ਸੈਕਿੰਡ ਦੇ ਵਿੱਚ ਅਸੀਂ ਇਹਨਾਂ ਦੀ ਸਰਚ ਅਭਿਆਨ ਜਿਹੜੀ ਹੈਗੀ ਹੈ ਸਾਡੇ ਵੱਲੋਂ ਚਲਾਈ ਜਾ ਰਹੀ ਹੈ। ਅਲੱਗ-ਅਲੱਗ ਕੈਸ ਆਪਰੇਸ਼ਨ, ਜਿੱਦਾਂ ਪਹਿਲਾਂ ਅਸੀਂ ਕੈਸ ਆਪਰੇਸ਼ਨ ਬਸਤੀ ਖੇਤਾ ਸਿੰਘ ਤੇ ਧੋਬੀਆਣਾ ਬਸਤੀ ਚਲਾਇਆ ਸੀਗਾ, ਉਸੇ ਲੜੀ ਦੇ ਤਹਿਤ ਅੱਜ ਅਸੀਂ ਬਸਤੀ ਬੀੜ ਤਲਾਬ ਦੇ ਵਿੱਚ ਸਾਡੀ CIA ਦੀ ਟੀਮ, ਸਿਟੀ ਪੁਲਿਸ ਤੇ ਸਦਰ ਪੁਲਿਸ Bathinda ਦੀ ਟੀਮਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ, ਜਿਸ ਦਾ ਮੇਨ ਫੋਕਸ ਹੈ ਕਿ NDPS ਦੀ ਰਿਕਵਰੀ ਜਾਂ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਤੇ ਪਹਿਲਾਂ ਮੁਕੱਦਮੇ ਦਰਜ ਨੇ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈਣਾ। ਸੋ ਇਸੇ ਦੇ ਤਹਿਤ ਅੱਜ ਅਸੀਂ ਇਹਦੇ ਸਾਰੀ ਟੀਮ ਵੱਲੋਂ ਅਲੱਗ-ਅਲੱਗ ਟੀਮ ਜਿਹੜੀ ਸਾਡੀ ਸਰਚ ਕਰ ਰਹੀਆਂ ਨੇ। ਸੋ ਇਸ ਸਰਚ ਦੌਰਾਨ ਜੋ ਵੀ ਸਾਡੀ ਰਿਕਵਰੀਜ਼ ਹੁੰਦੀ ਹੈ ਜਾਂ ਜੋ ਸਾਡਾ ਕਾਰਗੁਜ਼ਾਰੀ ਹੁੰਦੀ ਹੈ, we will share it with you.
Sir, ਕਿੰਨੇ ਅਰੈਸਟ ਕੀਤੇ ਗਏ, ਕਿੰਨੇ ਵਹੀਕਲ ਲੈ ਕੇ ਗਏ ਤੇ ਇੱਕ ਘਰ ਦੇ ਵਿੱਚੋਂ ਦਾਰੂ ਵੀ ਫੜੀ ਗਈ, ਘਰ ਦੀ ਗੱਡੀ?
ਦੇਖੋ, ਇਸ ਦੌਰਾਨ ਜਿਹੜੀ ਕਈ ਬੰਦੇ ਅਸੀਂ ਰਾਉਂਡ ਅਪ ਕੀਤੇ ਨੇ, ਕਈ ਵਹੀਕਲ ਅਸੀਂ ਕਨਫਿਸਕੇਟ ਕੀਤੇ ਨੇ ਤੇ ਜਿਹੜੀ ਰਿਕਵਰੀ ਹੈਗੀ ਹੈ ਉਹ ਵੀ ਅਸੀਂ ਸਾਰੀ ਕੰਪਾਈਲ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਕਿਉਂਕਿ ਸਾਡੀ ਜਿਹੜੀ ਅਜੇ ਸਰਚ ਅਭਿਆਨ ਜਿਹੜਾ ਹੈਗਾ ਚੱਲ ਰਿਹਾ।
ਸੋ ਦੱਸ ਦਈਏ ਕਿ ਜਿਹੜੀ ਇਲਾਕੇ ਦੇ ਵਿੱਚ ਆ ਵੱਡੀ ਕਾਰਵਾਈ ਅੱਜ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਇਹ ਥਾਣਾ ਸਿਟੀ ਦੇ ਐਸਪੀ ਨਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਵੀ ਜਾਣਕਾਰੀ ਜਿਹੜੀ ਹੈ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਜਾ ਸਕਦੀ ਹੈ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।